ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਕਦੂ ਦੇ ਕੋਫਤੇ ਬਣਾਵਾਂਗੇ। ਘੀਆ ਕਦੂ ਦੇ ਕੋਫਤੇ ਬਣਾਵਾਂਗੇ। ਆ ਕੱਦੂ ਆਪਾਂ ਲਏ ਦੋ, ਇੱਕ ਛੋਟਾ ਇੱਕ ਵੱਡਾ ਹੈਗਾ, ਤੇ ਇਹਨਾਂ ਨੂੰ ਧੋ ਲਿਆ ਆਪਾਂ, ਵਧੀਆ ਵਾਸ਼ ਕਰ ਲਿਆ। ਟਮਾਟਰ ਵੀ ਧੋ ਲਏ, ਹਰੀਆਂ ਮਿਰਚਾਂ ਵੀ ਤੇ ਪਿਆਜ਼ ਵੀ। ਹੁਣ ਇਹਦੇ ਵਾਸਤੇ ਆਪਾਂ ਨੂੰ ਚਾਹੀਦਾ, ਇਹਦਾ ਤਾਂ ਆਪਾਂ ਨਾ ਕੱਦੂਕਸ ਕਰਾਂਗੇ ਤੇ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਹਰੀ ਮਿਰਚ। ਇੱਧਰ ਆਪਾਂ ਪਿਉਰੀ ਬਣਾਵਾਂਗੇ ਦੋ ਟਮਾਟਰਾਂ ਦੀ ਹਰੀ ਮਿਰਚ ਪਾ ਕੇ। ਤਿੰਨ ਪਿਆਜ਼ ਲਏ ਆਪਾਂ ਤੇ ਇਹਨਾਂ ਨੂੰ ਆਪਾਂ ਚੋਪਰ ਦੇ ਵਿੱਚ ਪਾ ਕੇ ਚੌਪ ਕਰਾਂਗੇ। ਆਹ ਆਪਾਂ ਲਿਆ ਅਦਰਕ ਲਸਣ ਦਾ ਪੇਸਟ। ਤੇ ਹੁਣ ਜੀ ਆਪਾਂ ਪਹਿਲਾਂ ਕਰਾਂਗੇ ਕੱਦੂ ਨੂੰ ਕੱਦੂਕਸ ਕਰਾਂਗੇ। ਆਪਾਂ ਇਹਨੂੰ ਕੱਟ ਕੇ ਇਹਦਾ ਇਸ ਤਰ੍ਹਾਂ ਕਰਕੇ ਛਿਲਕਾ ਲਾਵਾਂਗੇ, ਇਸ ਤਰ੍ਹਾਂ ਕਰਕੇ ਫਿਰ ਆਪਾਂ ਕੱਦੂਕਸ ਕਰ ਲਾਂਗੇ ਇਹਨੂੰ। ਲਓ ਜੀ, ਆਪਾਂ ਕੱਦੂਕਸ ਕਰ ਲਏ ਕੱਦੂਆਂ ਨੂੰ, ਤੇ ਹੁਣ ਆਪਾਂ ਇਹਨਾਂ ਦਾ ਨਾ ਪਾਣੀ ਨਿਚੋੜਾਂਗੇ, ਪਾਣੀ ਕੱਢਾਂਗੇ ਆਪਾਂ ਇਹਨਾਂ ਦਾ। ਪਾਣੀ ਇਹਨਾਂ 'ਚ ਬਹੁਤ ਹੁੰਦਾ। ਇਸ ਤਰ੍ਹਾਂ ਕਰਕੇ ਨਾ ਦੱਬ ਦੱਬ ਕੇ ਜਿੰਨਾ ਵੀ ਪਾਣੀ ਨਿਕਲੇ ਉਨਾ ਹੀ ਕੱਢੋ। ਆਪਾਂ ਪਾਣੀ ਨਾ ਪੋਣੇ ਨਾਲ ਕੱਢਿਆ ਜੀ, ਤੇ ਹੱਥਾਂ ਨਾਲ ਪਾਣੀ ਨਹੀਂ ਨਿਕਲਦਾ ਗਾ। ਸਾਰਾ ਪਾਣੀ ਕੱਢਤਾ, ਦੇਖੋ ਪੋਣੇ ਨਾਲ ਹੀ ਕੱਢਿਓ ਤੁਸੀਂ ਵੀ, ਪੋਣੇ ਨਾਲ ਨਾ ਜਿਵੇਂ ਪਨੀਰ ਚੋਂ ਪਾਣੀ ਕੱਢਦੇ ਉਵੇਂ ਕੱਢਤਾ ਆਪਾਂ, ਤੇ ਬਹੁਤ ਵਧੀਆ ਬਣ ਗਿਆ। ਦੇਖੋ ਇੰਨਾ ਪਾਣੀ ਨਿਕਲਿਆ। ਇਹ ਹੁਣ ਆਪਾਂ ਬਾਹਰ ਡੋਲ ਦਿੰਨੇ ਆ, ਫਿਰ ਆਪਾਂ ਇਹਦੇ ਕੋਫਤਿਆਂ ਦੀ ਤਿਆਰੀ ਕਰਦੇ ਹਾਂ। ਲਓ ਹੁਣ ਆਪਾਂ ਜੀ ਮਿਕਸਿੰਗ ਬਾਉਲ 'ਚ ਪਾ ਲਾਂਗੇ। ਪਾਣੀ ਆਪਾਂ ਸਾਰਾ ਕੱਢ ਲਿਆ, ਕੱਪੜੇ ਨਾਲ ਹੀ ਪਾਣੀ ਨਿਕਲਦਾ, ਵੈਸੇ ਪਾਣੀ ਨਹੀਂ ਨਿਕਲਦਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਮਿਰਚ। ਨਮਕ ਤਾਂ ਆਪਾਂ ਬਾਅਦ 'ਚ ਪਾਵਾਂਗੇ, ਸਭ ਤੋਂ ਲਾਸਟ ਪਾਵਾਂਗੇ। ਪਹਿਲਾਂ ਪਾਵਾਂਗੇ ਆਪਾਂ ਲਾਲ ਮਿਰਚ, ਚੌਥਾ ਹਿੱਸਾ ਹੀ ਪਾਵਾਂਗੇ ਹਲਦੀ ਪਾਊਡਰ, ਚੌਥਾ ਹਿੱਸਾ ਗਰਮ ਮਸਾਲਾ, ਤੇ ਅੱਧਾ ਕੁ ਚਮਚਾ ਆਪਾਂ ਪਾਵਾਂਗੇ ਕਸੂਰੀ ਮੇਥੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ ਤੇ ਹਰੀ ਮਿਰਚ ਦਾ ਪੇਸਟ, ਇਹ ਪਾ ਦਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਹੁਣ ਪਾਵਾਂਗੇ ਆਪਾਂ ਬੇਸਣ। ਬੇਸਣ ਆਪਾਂ ਨਾਲ ਦੀ ਨਾਲ ਪਾਵਾਂਗੇ। ਜਿੰਨਾ ਘੱਟ ਬੇਸਣ ਪਊਗਾ ਨਾ ਉਨੇ ਵਧੀਆ ਆਪਣੇ ਬਣਨਗੇ ਕੋਫਤੇ। ਆਪਾਂ ਤਿੰਨ ਚਾਰ ਚਮਚ ਪਾ ਲਏ ਆ। ਹੁਣ ਆਪਾਂ ਇਹਦੇ ਵਿੱਚ ਕਰ ਦਾਂਗੇ ਇਹਨੂੰ ਮਿਕਸ। ਅੱਧਾ ਕੁ ਚਮਚਾ ਨਾ ਆਪਾਂ ਦੇਗੀ ਮਿਰਚ ਭੁੱਲ ਗਏ ਸੀ, ਉਹ ਪਾਈ ਹੈ। ਤੇ ਹੁਣ ਆਪਾਂ ਹੱਥਾਂ ਨਾਲ ਹੀ ਇਹਨੂੰ ਮੈਸ਼ ਕਰ ਲਾਂਗੇ। ਬੇਸਣ ਆਪਣਾ ਨਾ ਤਿੰਨ ਚਾਰ ਚਮਚੇ ਬਹੁਤ ਹੈ, ਕਿਉਂਕਿ ਆਪਾਂ ਪਾਣੀ ਬਹੁਤ ਜ਼ਿਆਦਾ ਕੱਢਤਾ ਨਾ, ਤੇ ਲੋੜ ਹੀ ਨਹੀਂ ਆਪਾਂ ਨੂੰ ਜ਼ਿਆਦਾ ਬੇਸਣ ਪਾਉਣ ਦੀ। ਤੇ ਚੌਥਾ ਹਿੱਸਾ ਆਪਾਂ ਨਾ ਨਮਕ ਦਾ ਪਾਵਾਂਗੇ, ਇਹ ਲਾਸਟ 'ਚ ਹੀ ਪਾਵਾਂਗੇ, ਕਿਉਂਕਿ ਨਮਕ ਨਾ ਪਾਣੀ ਛੱਡ ਜਾਂਦਾ, ਤਾਂ ਕਰਕੇ। ਹੁਣ ਆਪਾਂ ਇੱਧਰ ਆਪਣਾ ਤੇਲ ਗਰਮ ਰੱਖਿਆ ਤੇ ਆਪਾਂ ਇਹਨੂੰ ਵੇਖਦੇ ਹਾਂ, ਜੇ ਗਰਮ ਹੋ ਗਿਆ ਤਾਂ ਆਪਾਂ ਸਟਾਰਟ ਕਰਾਂਗੇ ਫਿਰ ਇਹਨਾਂ ਨੂੰ ਕੋਫਤੇ ਬਣਾਉਣੇ।
ਆਪਣਾ ਤੇਲ ਗਰਮ ਹੋ ਗਿਆ ਤੇ ਬਹੁਤ ਵਧੀਆ ਹੋਇਆ। ਆਪਾਂ ਸਲੋ ਗੈਸ ਤੇ ਹੀ ਹੈ, ਬਾਹਲਾ ਹਾਈ ਤੇ ਨਾ ਕਰਿਓ, ਉੱਤੋਂ ਉੱਤੋਂ ਮੱਚ ਜਾਣਗੇ ਫਿਰ। ਇਸ ਤਰ੍ਹਾਂ ਕਰਕੇ ਆ ਆਪਾਂ ਵਿੱਚ ਛੋਟੇ ਛੋਟੇ ਬਣਾ ਬਣਾ ਪਾ ਦਿਆਂਗੇ ਆਪਦੇ ਹਿਸਾਬ ਨਾਲ, ਛੋਟੇ ਵੱਡੇ, ਵੈਸੇ ਛੋਟੇ ਹੀ ਠੀਕ ਹੈ, ਵਧੀਆ ਪੱਕ ਜਾਣਗੇ ਫਿਰ। ਇਸ ਤਰ੍ਹਾਂ ਨਾ ਬਣਾ ਬਣਾ ਪਾ ਦਿਆਂਗੇ। ਹੁਣ ਆਪਾਂ ਇਹਨਾਂ ਦਾ ਪਾਸਾ ਪਲਟਤੇ ਆ ਤੇ ਹੁਣ ਆਪਾਂ ਨਾ ਇਹਨੂੰ ਜਦੋਂ ਬਰਾਊਨ ਜੇ ਹੋ ਗਏ ਤੇ ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਕੋਫਤੇ ਆਪਣੇ ਹੋ ਗਏ ਜੀ ਗੋਲਡਨ ਬਰਾਊਨ ਤੇ ਹੁਣ ਆਪਾਂ ਇਹਨਾਂ ਨੂੰ ਲੈਂਦੇ ਹਾਂ ਕੱਢ, ਜਾਲੀ ਦੇ ਵਿੱਚ ਕੱਢ ਲਾਂਗੇ। ਐਕਸਟਰਾ ਤੇਲ ਹੈ ਜਿਹੜਾ ਉਹ ਨੀਚੇ ਰਹਿ ਜਾਊਗਾ। ਲਓ ਜੀ, ਹੁਣ ਆਪਾਂ ਦੂਸਰੇ ਪਾ ਦਿਆਂਗੇ ਜਿਹੜੇ ਰਹਿ ਗਏ। ਹੁਣ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਕੱਢਾਂਗੇ। ਆਪਾਂ ਇਹਨਾਂ ਨੂੰ ਸਾਈਡ ਤੇ ਦੂਸਰੇ ਚੁੱਲ੍ਹੇ ਤੇ ਰੱਖਾਂਗੇ। ਇੱਧਰ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਇੱਧਰ ਆਪਾਂ ਪਾ ਲਿਆ ਤੇਲ, ਤਿੰਨ ਚਾਰ ਚਮਚ ਤੇਲ ਦੇ ਪਾ ਲਏ ਆਪਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਆਪਣਾ ਤੜਕਦਾ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਲਸਣ ਤੇ ਅਦਰਕ ਦਾ ਪੇਸਟ। ਹੁਣ ਆਪਾਂ ਇਹਨਾਂ ਨੂੰ ਦੋ ਚਾਰ ਮਿੰਟ ਬਰਾਊਨ ਹੋਣ ਤੱਕ ਪਕਾਵਾਂਗੇ। ਲਸਣ ਪੱਕਦੀ ਨੂੰ ਤਿੰਨ ਚਾਰ ਮਿੰਟ ਹੋ ਗਏ ਆ ਤੇ ਹੁਣ ਆਪਾਂ ਪਿਆਜ਼ ਪਾਵਾਂਗੇ ਇਹਦੇ ਵਿੱਚ ਤੇ ਇਹਦੇ ਨਾਲ ਵੀ ਲਸਣ ਆਪਣੀ ਪੱਕ ਜੂਗੀ ਤੇ ਪਿਆਜ਼ ਨੂੰ ਵੀ ਆਪਾਂ ਬਰਾਊਨ ਹੋਣ ਤੱਕ ਪਕਾਵਾਂਗੇ। ਕੋਫਤੇ ਆਪਣੇ ਆ ਵੀ ਫਰਾਈ ਹੋ ਗਏ ਜਿਹੜੇ ਦੂਸਰੇ ਪਾਏ ਸੀ ਤੇ ਹੁਣ ਆਪਾਂ ਇਹਨਾਂ ਨੂੰ ਵੀ ਕੱਢ ਲੈਂਦੇ ਆ ਝਾਰੀ ਦੇ ਵਿੱਚ। ਪਿਆਜ਼ ਸਾਡਾ ਗੋਲਡਨ ਬਰਾਊਨ ਹੋ ਗਏ ਆ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਸਲੋ। ਆਪਾਂ ਹਾਈ ਗੈਸ ਤੇ ਇਹਨਾਂ ਨੂੰ ਆਪਾਂ ਵੀ ਬਰਾਊਨ ਗੋਲਡਨ ਬਰਾਊਨ ਕੀਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ ਤੇ ਆਪਾਂ ਗੈਸ ਨੂੰ ਸਲੋ ਕਰ ਲਿਆ, ਆਪਣੇ ਮਸਾਲੇ ਵੀ ਨਾ ਮੱਚ ਜਾਣ। ਤੇ ਹੁਣ ਆਪਾਂ ਸਾਰੇ ਮਸਾਲੇ ਪਾ ਤੇ ਵਿੱਚ ਨਮਕ, ਮਿਰਚ, ਹਲਦੀ ਤੇ ਗਰਮ ਮਸਾਲਾ ਤੇ ਇੱਕ ਪਾਇਆ ਜੀ ਆਪਾਂ ਪਾਵ ਭਾਜੀ ਮਸਾਲਾ, ਤੇ ਉਹ ਆਪਾਂ ਟੇਸਟ ਦੇ ਹਿਸਾਬ ਨਾਲ ਹੀ ਪਾਏ ਸਬਜ਼ੀ ਦੇ ਨਾਲ। ਪਾਵ ਭਾਜੀ ਮਸਾਲਾ ਜ਼ਰੂਰ ਪਾਇਓ ਤੇ ਘਰੇ ਬਣਾਇਆ ਹੋਇਆ ਮੇਰੇ ਚੈਨਲ ਤੇ ਵੇਖ ਲਿਓ, ਬਹੁਤ ਵਧੀਆ ਸਬਜ਼ੀ ਬਣਦੀ ਇਹਦੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਬੇਸਣ ਦਾ, ਇਹਦੇ ਨਾਲ ਆਪਣੇ ਨਾ ਗਰੇਵੀ ਬਹੁਤ ਵਧੀਆ ਗਰੇਵੀ ਬਣੂਗੀ। ਤੇ ਹੁਣ ਆਪਾਂ ਇਹਨੂੰ ਦੋ ਤਿੰਨ ਮਿੰਟ ਦੇ ਨਾਲ ਹੀ ਪਕਾ ਲਾਂਗੇ। ਮਸਾਲੇ ਆਪਣੇ ਕੁੱਕ ਹੋ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਦੀ ਪਿਉਰੀ। ਆਪਾਂ ਇਹ ਨਾ ਚੋਪਰ ਦੇ ਵਿੱਚ ਹੀ ਕਰ ਲਈ, ਹਰੀ ਮਿਰਚ ਤੇ ਟਮਾਟਰਾਂ ਦੀ ਪਿਉਰੀ ਬਣਾ ਲਈ ਹੈ, ਬਹੁਤ ਵਧੀਆ ਬਣ ਜਾਂਦੀ ਇਹਦੇ ਵਿੱਚ ਵੀ।
ਹੁਣ ਆਪਾਂ ਟਮਾਟਰਾਂ ਨੂੰ ਪਕਾਵਾਂਗੇ, ਜਿੰਨਾ ਚਿਰ ਇਹ ਤੇਲ ਨਹੀਂ ਛੱਡ ਜਾਂਦੇ ਓਨਾ ਟਾਈਮ ਪਕਾਵਾਂਗੇ ਆਪਾਂ। ਟਮਾਟਰ ਆਪਣੇ ਪੱਕ ਗਏ ਆ, ਤੇਲ ਛੱਡ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ। ਆਪਾਂ ਆਪਣੀ ਗਰੇਵੀ ਦੇ ਹਿਸਾਬ ਨਾਲ ਪਾਵਾਂਗੇ, ਜਿੰਨੀ ਆਪਾਂ ਗਰੇਵੀ ਬਣਾਉਣੀ ਹੈ ਉਸ ਹਿਸਾਬ ਨਾਲ, ਕੋਫਤਿਆਂ ਦੇ ਹਿਸਾਬ ਨਾਲ ਪਾਵਾਂਗੇ। ਆਪਾਂ ਪਾਵਾਂਗੇ ਇੱਥੇ ਡੇਢ ਗਲਾਸ ਪਾਣੀ ਤਾਂ ਪਾਵਾਂਗੇ। ਇੱਕ ਗਲਾਸ ਤਾਂ ਪਾਤਾ, ਅੱਧਾ ਗਲਾਸ ਹੋਰ ਪਾ ਦਿਆਂਗੇ। ਗਰੇਵੀ ਨੂੰ ਆਪਣੀ ਨੂੰ ਉਬਾਲਾ ਆ ਗਿਆ, ਦੇਖੋ ਬਹੁਤ ਵਧੀਆ ਗਰੇਵੀ ਬਣੀ ਆ ਆਪਣੀ। ਤੇ ਹੁਣ ਆਪਾਂ ਇਹਦੇ ਵਿੱਚ ਆ ਕੋਫਤੇ ਪਾ ਦਿਆਂਗੇ। ਹੁਣ ਆਪਾਂ ਇਹਨੂੰ ਪੰਜ ਮਿੰਟ ਢੱਕ ਕੇ ਪਕਾਵਾਂਗੇ। ਆਪਣੇ ਕੋਫਤਿਆਂ ਨੂੰ ਬਣਦਿਆਂ ਨੂੰ ਦੋ ਤਿੰਨ ਮਿੰਟ ਹੋ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇੱਕ ਚਮਚ ਪਾਵਾਂਗੇ ਕਸੂਰੀ ਮੇਥੀ ਦਾ ਪਾਵਾਂਗੇ, ਤੇ ਆਪਾਂ ਦੋ ਤਿੰਨ ਮਿੰਟ ਹੋਰ ਪਕਾਵਾਂਗੇ ਮੇਥੀ ਪਾ ਕੇ। ਹਾਂਜੀ, ਪੰਜ ਮਿੰਟ ਹੋ ਗਏ ਆ ਤੇ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਹਰਾ ਧਨੀਆ, ਵਿੱਚ ਮਿਕਸ ਕਰ ਦਿਆਂਗੇ। ਹੁਣ ਆਪਾਂ ਗੈਸ ਬੰਦ ਕਰ ਦਿਆਂਗੇ। ਹੁਣ ਆਪਾਂ ਸਰਵਿੰਗ ਬਾਉਲ 'ਚ ਕੱਢਾਂਗੇ। ਹੁਣ ਉੱਤੇ ਪਾ ਦਾਂਗੇ ਆਪਾਂ ਹੋਰ ਹਰੀਆ ਹਰਾ ਧਨੀਆ, ਡੈਕੋਰੇਟ ਕਰ ਦਿਆਂਗੇ। ਵਿੱਚ ਰੱਖਾਂਗੇ ਚਮਚ। ਸਾਡੀ ਕੋਫਤਿਆਂ ਦੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਨਾਲੇ ਜੀ ਆਪਣੇ ਕੋਫਤਿਆਂ ਦਾ ਕੱਦੂਕਸ ਕਰਕੇ ਪਾਣੀ ਕੱਪੜੇ ਵਿੱਚ ਦੀ ਕੱਢਿਓ, ਬਹੁਤ ਵਧੀਆ ਪਾਣੀ ਨਿਕਲ ਜਾਂਦਾ, ਫਿਰ ਬੇਸਣ ਘੱਟ ਪੈਂਦਾ। ਜੇ ਬੇਸਣ ਜ਼ਿਆਦਾ ਪਊਗਾ ਤਾਂ ਫਿਰ ਆਪਣੇ ਕੋਫਤੇ ਨਰਮ ਨਹੀਂ ਬਣਨੇ। ਹੁਣ ਆਪਣੇ ਕੋਫਤੇ ਬਹੁਤ ਹੀ ਨਰਮ ਬਣੇ, ਦੇਖੋ ਕਿੰਨੇ ਵਧੀਆ ਬਣੇ ਆਪਣੇ ਕੋਫਤੇ, ਬਹੁਤ ਵਧੀਆ ਬਣੇ ਆ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।